ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਘਰ ਵਿੱਚ ਬਹੁਤ ਹੀ ਟੇਸਟੀ ShahiPaneer ਦੀ ਸਬਜ਼ੀ ਬਣਾਵਾਂਗੇ, ਉਹ ਵੀ ਸਪੈਸ਼ਲ, ਕਿਉਂਕਿ ਹੁਣ ਫੈਸਟੀਵਲ ਸੀਜ਼ਨ ਚੱਲ ਰਿਹਾ। ਇਸ ਮੌਕੇ ਆਪਾਂ ਜਿਹੜੀ ਹੈ ShahiPaneer ਦੀ ਸਬਜ਼ੀ ਬਣਾ ਰਹੇ ਹਾਂ। ਇਸ ਨੂੰ ਬਣਾਉਣ ਦੇ ਲਈ ਜਿਹੜਾ ਮੈਂ ਅੱਧਾ ਕਿਲੋ ਦੇ ਕਰੀਬ Paneer ਲਿਆ ਹੈ। ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਮੈਂ ਜਿਹੜਾ Paneer ਆ ਉਹ ਮਾਰਕੀਟ ਵਾਲਾ ਯੂਜ਼ ਕੀਤਾ। ਤੁਸੀਂ ਚਾਹੇ ਘਰ 'ਚ ਬਣਾ ਕੇ ਇਸ ਨੂੰ ਯੂਜ਼ ਕਰੋ, ਪਰ ਇਸ ਨੂੰ ਬਣਾਉਣ ਦਾ ਥੋੜ੍ਹਾ ਜਿਹਾ ਤਰੀਕਾ ਡਿਫਰੈਂਟ ਆ, ਸੋ ਵੀਡੀਓ ਨੂੰ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਕਿਊਬ ਦੇ ਵਿੱਚ ਸਾਰਾ Paneer ਆਪਣਾ ਕੱਟ ਕੇ ਬਿਲਕੁਲ ਰੈਡੀ ਆ। ਹੁਣ ਇਹਦੀ ਮੈਰੀਨੇਸ਼ਨ ਬਣਾਉਣੀ ਆ। ਮੈਰੀਨੇਸ਼ਨ ਵਾਸਤੇ ਆਪਾਂ ਜਿਹੜਾ ਦੋ ਵੱਡੇ ਚਮਚ ਦਹੀਂ ਦੇ ਲਏ ਨੇ ਤੇ ਉਹਦੇ ਵਿੱਚ ਆਪਾਂ ਜਿਹੜਾ ਕਿਊਬ ਵਾਲਾ ਕੱਟਿਆ ਹੋਇਆ Paneer ਆ ਸਾਰੇ ਨੂੰ ਐਡ ਕਰ ਦੇਵਾਂਗੇ ਤੇ ਇਸ ਨੂੰ ਹੁਣ ਮਿਕਸ ਕਰਕੇ ਆਪਾਂ ਜਿਹੜਾ ਦਸ ਤੋਂ ਪੰਦਰਾਂ ਮਿੰਟ ਵਾਸਤੇ ਸਾਈਡ ਤੇ ਰੱਖ ਦੇਵਾਂਗੇ। ਹੋਰ ਇਹਦੇ ਵਿੱਚ ਆਪਾਂ ਕੁਝ ਵੀ ਐਡ ਨਹੀਂ ਕਰਨਾ ਹਜੇ। ਇਹਨੂੰ ਆਪਾਂ ਬਿਲਕੁਲ ਇੱਕ ਸਾਈਡ ਤੇ ਰੱਖ ਦੇਵਾਂਗੇ, ਤੁਸੀਂ ਦੇਖ ਸਕਦੇ ਹੋ। ਹੁਣ ਜਿੰਨਾ ਟਾਈਮ ਤੱਕ ਆਪਣਾ Paneer ਮੈਰੀਨੇਟ ਹੋ ਰਿਹਾ, ਉਨ ਟਾਈਮ ਤੱਕ ਆਪਾਂ ਪਿਆਜ਼, ਹਰੀਆਂ ਮਿਰਚਾਂ ਤੇ ਟਮਾਟਰ ਆ ਜਿਹੜਾ ਉਸ ਨੂੰ ਮੋਟਾ-ਮੋਟਾ ਕੱਟ ਕੇ ਜਿਹੜਾ ਚੌਪ ਕਰ ਲੈਣਾ, ਬਿਲਕੁਲ ਵੀ ਬਰੀਕ ਨਹੀਂ ਕਰਨਾ। ਜਿੰਨਾ ਤੁਹਾਡੇ ਕੋਲ ਹੋ ਸਕੇ ਤੁਸੀਂ ਉਸ ਨੂੰ ਮੋਟਾ ਜਿਹਾ ਕੱਟ ਲਿਓ, ਕਿਉਂਕਿ ਆਪਾਂ ਇਹਨੂੰ ਜਿਹੜਾ ਭੁੰਨਣਾ, ਫਿਰ ਆਪਾਂ ਇਸ ਨੂੰ ਗ੍ਰਾਈਂਡ ਕਰਨਾ। ਸੋ ਵੀਡੀਓ ਨੂੰ ਧਿਆਨ ਨਾਲ ਦੇਖਿਓ, ਜਿੰਨਾ ਤੁਸੀਂ ਕਰ ਸਕਦੇ ਹੋ, ਚਾਹੇ ਮੋਟਾ ਕੱਟ ਲਓ ਚਾਹੇ ਬਰੀਕ, ਉਹ ਤੁਹਾਡੀ ਮਰਜ਼ੀ ਹੈ, ਕਿਉਂਕਿ ਆਪਾਂ ਇਸ ਨੂੰ ਸਿਰਫ ਭੁੰਨਣਾ, ਜ਼ਿਆਦਾ ਚੌਪ ਕਰਨ ਦੀ ਲੋੜ ਨਹੀਂ ਹੈ ਇਹਨੂੰ। ਹੁਣ ਆਪਾਂ ਜਿਹੜੇ ਨੇ ਟਮਾਟਰ ਲਏ ਨੇ, ਉਹਨਾਂ ਨੂੰ ਵੀ ਇਸੇ ਤਰੀਕੇ ਜਿਹੜਾ ਮੈਂ ਕਰ ਲਿਆ। ਸਾਰੇ ਤੜਕੇ ਨੂੰ ਆਪਾਂ ਇਸੇ ਤਰੀਕੇ ਕਰ ਲੈਣਾ। ShahiPaneer ਆਪਾਂ ਵਿਆਹ ਸ਼ਾਦੀ ਤੇ ਖਾਂਦੇ ਹਾਂ, ਆਪਾਂ ਨੂੰ ਕਿੰਨਾ ਟੇਸਟੀ ਲੱਗਦਾ, ਆਪਾਂ ਸੋਚਦੇ ਹਾਂ ਪਤਾ ਨਹੀਂ ਕਿਵੇਂ ਬਣਾਉਂਦੇ ਆ, ਬਟ ਅੱਜ ਆਪਾਂ ਇਸ ਨੂੰ ਘਰ ਵਿੱਚ ਹੀ ਬੜੇ ਸੌਖੇ ਜਿਹੇ ਤਰੀਕੇ ਨਾਲ ਬਣਾਵਾਂਗੇ ਔਰ ਬਿਲਕੁਲ ਤੁਹਾਨੂੰ ਉਵੇਂ ਦਾ ਟੇਸਟ ਦਊਗਾ। ਤੁਸੀਂ ਵੀ ਇਸ ਨੂੰ ਟਰਾਈ ਜ਼ਰੂਰ ਕਰਿਓ, ਤੁਹਾਨੂੰ ਬਿਲਕੁਲ ਵਧੀਆ ਲੱਗੂਗਾ ਔਰ ਤੁਸੀਂ ਇੱਕ ਵਾਰ 'ਚ ਹੀ ਬਹੁਤ ਵਧੀਆ ਬਣਾ ਲਓਗੇ। ਹੁਣ ਆਪਾਂ ਤੜਕੇ ਵਾਸਤੇ ਤੇਲ ਗਰਮ ਰੱਖਿਆ ਤੇ ਉਸ ਦੇ ਵਿੱਚ ਇੱਕ ਚਮਚ ਆਪਾਂ ਸਾਬਤ ਜੀਰੇ ਦਾ ਐਡ ਕਰਕੇ ਉਸ ਨੂੰ ਭੁੰਨਾਂਗੇ, ਜਦੋਂ ਤੱਕ ਆਪਣਾ ਜੀਰਾ ਵਧੀਆ ਤਰੀਕੇ ਨਾਲ ਭੁੱਜ ਨਹੀਂ ਜਾਂਦਾ। ਤੁਸੀਂ ਦੇਖ ਸਕਦੇ ਹੋ ਇਸ ਦਾ ਬਿਲਕੁਲ ਕਲਰ ਚੇਂਜ ਹੋ ਗਿਆ। ਹੁਣ ਆਪਾਂ ਕੱਟੇ ਹੋਏ ਪਿਆਜ਼, ਟਮਾਟਰ ਤੇ ਹਰੀ ਮਿਰਚ ਨੂੰ ਐਡ ਕਰਾਂਗੇ ਤੇ ਇਹਨਾਂ ਨੂੰ ਕਰੀਬ ਪੰਜ ਤੋਂ ਸੱਤ ਮਿੰਟ ਵਾਸਤੇ ਆਪਾਂ ਭੁੰਨਾਂਗੇ ਵਧੀਆ ਤਰੀਕੇ ਦੇ ਨਾਲ, ਕਿਉਂਕਿ ਹੁਣ ਜਿੰਨਾ ਆਪਾਂ ਇਸ ਨੂੰ ਭੁੰਨਾਂਗੇ ਉਨਾ ਹੀ ਵਧੀਆ ਆਪਣਾ ਨੂੰ ਇਹ ਟੇਸਟ ਦਊਗੀ ShahiPaneer ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ। ਹੁਣ ਇਸ ਦੇ ਵਿੱਚ ਕੱਟੇ ਹੋਏ ਜਿਹੜੇ ਨੇ ਕਾਜੂ ਐਡ ਕਰਨੇ ਨੇ ਪੰਜ ਤੋਂ ਸੱਤ, ਬਹੁਤ ਜ਼ਿਆਦਾ ਨਹੀਂ ਐਡ ਕਰਨੇ। ਨਾਲ ਹੀ ਇੱਕ ਚਮਚ ਆਪਾਂ ਜਿੰਜਰ ਗਾਰਲਿਕ ਪੇਸਟ ਐਡ ਕਰਤਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਐਡ ਕਰਨ ਤੋਂ ਬਾਅਦ ਇਹਨਾਂ ਨੂੰ ਮਿਕਸ ਕਰਾਂਗੇ। ਵਧੀਆ ਮਿਕਸ ਹੋ ਰਿਹਾ ਆਪਣਾ।
ਜਲਦੀ ਪਕਾਉਣ ਵਾਸਤੇ ਇਸ ਦੇ ਵਿੱਚ ਜਿਹੜਾ ਆਪਾਂ ਢਾਈ ਕੁ ਚਮਚ ਨਮਕ ਐਡ ਕਰਨਾ। ਜਿਵੇਂ ਨਾਰਮਲ ਆਪਾਂ ਸਬਜ਼ੀ ਦੇ ਵਿੱਚ ਜਿੰਨਾ ਕੁ ਨਮਕ ਚਾਹੀਦਾ ਹੁੰਦਾ, ਓਨਾ ਆਪਾਂ ਨਮਕ ਪਹਿਲਾਂ ਐਡ ਕਰ ਲਿਆ, ਬਾਅਦ 'ਚ ਨਹੀਂ ਕਰਾਂਗੇ। ਸਾਰਾ ਨਮਕ ਆਪਾਂ ਜਿਹੜਾ ਮਿਕਸ ਕਰ ਦੇਣਾ ਵਧੀਆ ਤਰੀਕੇ ਦੇ ਨਾਲ। ਹੁਣ ਤੁਸੀਂ ਦੇਖਿਓ, ਇਸ ਨਾਲ ਸਬਜ਼ੀ ਆਪਣੀ ਜਲਦੀ ਪੱਕ ਜੂਗੀ। ਹਲਕਾ ਹਲਕਾ ਇਸ ਨੂੰ ਆਇਲ ਛੱਡਣਾ ਸ਼ੁਰੂ ਕਰ ਦਿੱਤਾ ਔਰ ਆਪਣੇ ਪਿਆਜ਼ ਦਾ ਕਲਰ ਵੀ ਚੇਂਜ ਹੋ ਗਿਆ। ਟਮਾਟਰ ਵੀ ਕਾਫੀ ਹੱਦ ਤੱਕ ਆਪਣੇ ਸੌਫਟ ਹੋ ਚੁੱਕੇ ਨੇ। ਇਸ ਤਰੀਕੇ ਨਾਲ ਜਦੋਂ ਇਹ ਕਲਰ ਛੱਡਣਾ ਸ਼ੁਰੂ ਕਰਦੀ ਹੈ ਤਾਂ ਇਸ ਦਾ ਮਤਲਬ ਹੈ ਕਿ ਆਪਣਾ ਤੜਕਾ ਜਿਹੜਾ ਵਧੀਆ ਤਰੀਕੇ ਨਾਲ ਪੱਕ ਰਿਹਾ। ਸਿਰਫ ਇੱਕ ਅੱਧਾ ਮਿੰਟ ਹੋਰ ਲੱਗੂਗਾ ਔਰ ਆਪਣਾ ਤੜਕਾ ਪੱਕ ਕੇ ਬਿਲਕੁਲ ਰੈਡੀ ਆ। ਹੁਣ ਇਸ ਦੇ ਵਿੱਚ ਆਪਾਂ ਮਸਾਲੇ ਐਡ ਕਰ ਰਹੇ ਹਾਂ। ਹਲਦੀ, ਜੀਰਾ ਪਾਊਡਰ, ਧਨੀਆ ਪਾਊਡਰ, ਗਰਮ ਮਸਾਲਾ, ਅੱਧਾ ਚਮਚ ਦੇਗੀ ਮਿਰਚ ਪਾਊਡਰ ਤੇ ਰੈੱਡ ਚਿੱਲੀ ਪਾਊਡਰ, ਸਾਰੀਆਂ ਚੀਜ਼ਾਂ ਆਪਾਂ ਐਡ ਕਰਨੀਆਂ ਨੇ। ਹੁਣ ਇਹਨਾਂ ਨੂੰ ਆਪਾਂ ਮਿਕਸ ਕਰਤਾ। ਤੁਸੀਂ ਦੇਖ ਸਕਦੇ ਹੋ, ਜਿੰਨੇ ਵੀ ਮਸਾਲੇ ਪਾਉਣੇ ਨੇ ਆਪਾਂ ਪਹਿਲਾਂ ਪਾਤੇ ਨੇ। ਹੁਣ ਇੱਕ ਤੋਂ ਦੋ ਮਿੰਟ ਇਸੇ ਤਰੀਕੇ ਪਕਾਵਾਂਗੇ ਤੇ ਗੈਸ ਦਾ ਫਲੇਮ ਬੰਦ ਕਰਕੇ ਹੁਣ ਇਸ ਨੂੰ ਆਪਾਂ ਮਿਕਸੀ ਜਾਰ ਵਿੱਚ ਕੱਢ ਕੇ ਗ੍ਰਾਈਂਡ ਕਰ ਲਵਾਂਗੇ। ਸਾਰੇ ਮਸਾਲੇ ਨੂੰ ਆਪਾਂ ਗ੍ਰਾਈਂਡ ਕਰ ਲੈਣਾ। ਹੁਣ ਦੁਬਾਰਾ ਹੀ ਉਸੇ ਬਰਤਨ ਦੇ ਵਿੱਚ ਆਪਾਂ ਤੇਲ ਪਾ ਕੇ ਉਸ ਨੂੰ ਗਰਮ ਕਰਕੇ ਤੇ ਉਸ ਦੇ ਵਿੱਚ ਖੜੇ ਮਸਾਲੇ ਐਡ ਕੀਤੇ ਨੇ। ਖੜੇ ਮਸਾਲਿਆਂ ਦੇ ਵਿੱਚ ਤੇਜ਼ ਪੱਤਾ, ਜੀਰਾ ਪਾਊਡਰ, ਮੋਟੀ ਇਲਾਇਚੀ ਤੇ ਕਾਲੀਆਂ ਮਿਰਚਾਂ ਤਿੰਨ ਤੋਂ ਚਾਰ। ਕਾਲੀਆਂ ਮਿਰਚਾਂ ਆਪਸ਼ਨਲ ਆ, ਜੇ ਤੁਸੀਂ ਪੀਸੀਆਂ ਪਾਉਣੀਆਂ ਚਾਹੁੰਦੇ ਹੋ ਤਾਂ ਪੀਸੀਆਂ ਵੀ ਐਡ ਕਰ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਕਸਤੂਰੀ ਮੇਥੀ ਤੇ ਦੇਗੀ ਮਿਰਚ ਐਡ ਕੀਤੀ ਆ। ਥੋੜ੍ਹੀ ਜਿਹੀ ਦੇਗੀ ਮਿਰਚ ਆਪਾਂ ਪਹਿਲਾਂ ਤੜਕੇ 'ਚ ਐਡ ਕੀਤੀ ਸੀ ਤੇ ਅੱਧਾ ਕੁ ਚਮਚ ਆਪਾਂ ਇਸ ਦੇ ਵਿੱਚ ਐਡ ਕੀਤੀ ਆ। ਹੁਣ ਇਸ ਦੇ ਵਿੱਚ ਆਪਾਂ ਮੈਰੀਨੇਟ ਕੀਤਾ ਹੋਇਆ Paneer ਆ, ਉਸ ਨੂੰ ਐਡ ਕਰਤਾ। ਹੁਣ ਇਸ Paneer ਨੂੰ ਆਪਾਂ ਜਿਹੜਾ ਵਧੀਆ ਤਰੀਕੇ ਦੇ ਨਾਲ ਫਰਾਈ ਕਰਾਂਗੇ। ਤੁਸੀਂ ਇਸ ਤਰੀਕੇ ਨਾਲ ਬਣਾਇਓ, ਤੁਹਾਨੂੰ ਬਿਲਕੁਲ ਜਿਹੜਾ ਰੈਸਟੋਰੈਂਟ ਵਰਗਾ ਟੇਸਟ ਮਿਲੂਗਾ। ਤੁਸੀਂ ਦੇਖ ਸਕਦੇ ਹੋ, Paneer ਆਪਣਾ ਵਧੀਆ ਤਰੀਕੇ ਨਾਲ ਮਿਕਸ ਹੋ ਚੁੱਕਾ। ਹੁਣ ਪੰਜ ਤੋਂ ਸੱਤ ਮਿੰਟ ਆਪਾਂ ਇਸੇ ਤਰੀਕੇ ਇਸ ਨੂੰ ਪਕਾਉਣਾ। ਤੁਸੀਂ ਦੇਖ ਸਕਦੇ ਹੋ, ਹਲਕਾ ਹਲਕਾ ਇਸ ਨੂੰ ਆਇਲ ਛੱਡਣਾ ਸ਼ੁਰੂ ਕਰ ਦਿੱਤਾ। ਸੱਤ ਮਿੰਟ ਬਾਅਦ ਇਸ ਦੇ ਵਿੱਚ ਆਪਾਂ ਜਿਹੜਾ ਆਪਣੀ ਗ੍ਰੇਵੀ ਸੀਗੀ ਉਸ ਨੂੰ ਐਡ ਕਰਤਾ। ਗ੍ਰੇਵੀ ਨੂੰ ਐਡ ਕਰਨ ਤੋਂ ਬਾਅਦ ਇਸ ਨੂੰ ਮਿਕਸ ਕਰਾਂਗੇ। ਤੁਹਾਨੂੰ ਬਿਲਕੁਲ ਮਾਰਕੀਟ ਵਰਗਾ ਜਿਹੜਾ ਇਸ ਦਾ ਕਲਰ ਲੱਗ ਰਿਹਾ ਹੋਊਗਾ, ਬਿਲਕੁਲ ਉਵੇਂ ਦਾ ਹੀ ਆਪਣਾ ਜਿਹੜਾ ਇਸ ਦਾ ਕਲਰ ਆਇਆ, ਤੁਸੀਂ ਦੇਖ ਸਕਦੇ ਹੋ। ਹੁਣ ਇਸ ਨੂੰ ਇਸ ਤਰੀਕੇ ਆਪਾਂ ਉਬਾਲੇ ਆਉਣ ਦਿੱਤੇ ਨੇ। ਇਸ ਨੇ ਹਲਕਾ ਜਿਹਾ ਜਦੋਂ ਤੇਲ ਛੱਡਤਾ ਸੀਗਾ, ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ। ਹੁਣ ਇਸ ਦੇ ਵਿੱਚ ਕੱਟਿਆ ਹੋਇਆ ਹਰਾ ਧਨੀਆ ਐਡ ਕਰਾਂਗੇ।
ਤੇ ਰੈਸਟੋਰੈਂਟ ਵਾਲਾ ਟੇਸਟ ਦੇਣ ਵਾਸਤੇ ਥੋੜ੍ਹੀ ਜਿਹੀ ਮਲਾਈ ਐਡ ਕਰਾਂਗੇ, ਫਰੈਸ਼ ਕਰੀਮ। ਜੇ ਤੁਹਾਡੇ ਕੋਲ ਫਰੈਸ਼ ਕਰੀਮ ਮਾਰਕੀਟ ਵਾਲੀ ਨਹੀਂ ਹੈ ਤਾਂ ਤੁਸੀਂ ਘਰੋਂ ਜਿਹੜੀ ਦੁੱਧ ਦੇ ਉੱਪਰ ਆਪਣੀ ਮਲਾਈ ਆਉਂਦੀ ਹੈ, ਅੱਧਾ ਕਟੋਰੀ ਤੁਸੀਂ ਉਸ ਨੂੰ ਐਡ ਕਰ ਸਕਦੇ ਹੋ। ਇਸ ਦੇ ਨਾਲ ਜਿਹੜਾ ਬਿਲਕੁਲ ਵਧੀਆ ਫਲੇਵਰ ਆਉਂਦਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।